ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੀਡੀਆ ਚੌਥਾ ਥੰਮ੍ਹ ਕਿਹਾ ਜਾਂਦਾ ਹੈਗਾ। ਚੌਥਾ ਥੰਮ੍ਹ ਕਿਉਂ ਕਿਹਾ ਜਾਂਦਾ ਮੀਡੀਆ ਨੂੰ? ਕਿ ਇਸ ਮੀਡੀਆ ਦਾ ਲੋਕ ਪਾਣੀ ਭਰਦੇ ਸੀ, ਜਾਂ ਇਹਨੂੰ ਆਪਾਂ ਇਹ ਕਹਿ ਲਈਏ ਕਿ ਰੱਬ ਵਾਂਗ ਪੂਜਦੇ ਸੀ ਪੱਤਰਕਾਰਾਂ ਨੂੰ ਵੀ, ਕਿ ਇਹ ਬੜੇ ਇੱਕ ਜਿਸ ਤਰ੍ਹਾਂ ਡਾਕਟਰਾਂ ਨੂੰ ਰੱਬ ਕਿਹਾ ਜਾਂਦਾ ਸੀ ਤੇ ਪੱਤਰਕਾਰਾਂ ਦੀ ਗੱਲ ਤੇ ਵੀ ਜਿਹੜਾ ਵਿਸ਼ਵਾਸ ਹੋਇਆ ਕਰਦਾ ਸੀ, ਤੇ ਪੱਤਰਕਾਰ ਵੀ ਜਿਹੜੀ ਨਿਧੜਕ ਪੱਤਰਕਾਰੀ ਕਰਦੇ ਸੀ ਜਿਹੜੇ ਜਾਂ ਕਰ ਰਹੇ ਨੇ ਅੱਜ ਕੁਝ ਕੁ ਬੰਦੇ ਨੇ, ਤੇ ਬਾਕੀ ਜਿਹੜੇ ਸਰਕਾਰਾਂ ਦੇ ਤਲਵੇ ਚੱਟ ਰਹੇ ਨੇ, ਜਿਹੜੀਆਂ ਕਿ ਵੱਖ-ਵੱਖ ਸਰਕਾਰਾਂ ਨੇ, ਚਾਹੇ ਉਹ ਅਕਾਲੀ ਦਲ ਆ, ਆਮ ਆਦਮੀ ਪਾਰਟੀ ਆ, ਬੀਜੇਪੀ ਆ, ਕਾਂਗਰਸ ਆ, ਸਾਰਿਆਂ ਦੀ ਗੱਲ ਕਰਦਾ ਮੈਂ, ਕਿਸੇ ਦੀ ਇੱਕ ਦੀ ਗੱਲ ਨਹੀਂ ਕਰਦਾ। ਜਿਸ ਤਰ੍ਹਾਂ ਅਖਬਾਰ ਤੇ ਕਬਜ਼ਾ ਕੀਤਾ ਵੱਖ-ਵੱਖ ਪਾਰਟੀਆਂ ਨੇ, ਕਿਸੇ ਨੇ ਕਾਮਰੇਡ ਅਖਬਾਰ ਹੀ ਆ, ਕੋਈ ਅਕਾਲੀ ਆ, ਕੋਈ ਕਾਂਗਰਸੀ ਆ, ਕੋਈ ਫਲਾਨਾ, ਕੋਈ ਧਮਕਾ ਗਾ। ਇਸ ਵਿਸ਼ੇ ਤੇ ਨਹੀਂ ਪੈਂਦੇ, ਪਰ ਅੱਜ ਆਪਾਂ ਗੱਲ ਕਰਦੇ ਹਾਂ ਭਾਈ ਅਮ੍ਰਿਤਪਾਲ ਸਿੰਘ ਦੀ। ਇਹ ਵਿਸ਼ਾ ਨਾਲ ਜੁੜਦਾ ਗਾ ਭਾਈ ਅਮ੍ਰਿਤਪਾਲ ਸਿੰਘ ਦੇ, ਕਿਉਂਕਿ ਭਾਈ ਅਮ੍ਰਿਤਪਾਲ ਸਿੰਘ ਜਦੋਂ ਦੁਬਈ ਤੋਂ ਆਇਆ ਉਦੋਂ ਕਈ ਬੜੇ ਬੜੇ ਚੈਨਲਾਂ ਵਾਲਿਆਂ ਨੇ ਇੰਟਰਵਿਊ ਕੀਤੀ ਭਾਈ ਅਮ੍ਰਿਤਪਾਲ ਸਿੰਘ ਦੀ, ਬੜਾ ਉਲਝਾਉਣ ਦੀ ਕੋਸ਼ਿਸ਼ ਕੀਤੀ ਕਿ ਇਹ ਜੀ ਛੋਟੀ ਉਮਰ ਦਾ ਨੌਜਵਾਨ ਆ, ਇਹ ਕਹਿੰਦੇ ਕਿ ਘੱਟ ਪੜ੍ਹਿਆ ਲਿਖਿਆ ਜੀ, ਇਹ ਪਲੱਸ 2 ਪੜ੍ਹਿਆ। ਪਰ ਬੜੇ ਬੜੇ ਪੱਤਰਕਾਰਾਂ ਦੇ ਉਹਨਾਂ ਨੇ ਜਿਹੜੇ ਪਸੀਨੇ ਜਿਹੜੇ ਸੜਾ ਦਿੱਤੇ, ਬੜੇ ਬੜੇ ਪੱਤਰਕਾਰਾਂ ਦੀ ਬੋਲਤੀ ਬੰਦ ਕਰਾਈ ਭਾਈ ਅਮ੍ਰਿਤਪਾਲ ਸਿੰਘ ਨੇ, ਬੜਿਆਂ ਨੂੰ ਜਿਹੜਾ ਕਰਾਰਾ ਜਵਾਬ ਦਿੱਤਾ। ਫਿਰ ਇੱਕ ਉਹ ਮੀਡੀਆ ਆਇਆ ਕਿ ਤਰਲੇ ਕਰਦਾ ਸੀ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਜਿਹੜਾ ਇੰਟਰਵਿਊ ਕਰਵਾ ਦਿਓ, ਤਾਂ ਕੋਈ ਸੱਜਣਾ ਨੇ ਭਾਈ ਅਮ੍ਰਿਤਪਾਲ ਸਿੰਘ ਦੀ ਇੰਟਰਵਿਊ ਕਰਵਾਈ ਕਿ ਭਾਈ ਇਹ ਪਿੱਛੇ ਪਏ ਹੋਏ ਨੇ ਕਿ ਜ਼ਰੂਰੀ ਆਈ। ਭਾਈ ਅਮ੍ਰਿਤਪਾਲ ਸਿੰਘ ਨੂੰ ਵੀਡੀਓ ਦਿਖਾਈ, ਦੇਖੋ ਜੀ ਭਿੰਡਰਾਂ ਵਾਲਾ ਦੁਬਾਰੇ ਆ ਗਿਆ, ਆਤੰਕਵਾਦੀ ਫੈਲਾਊਗਾ ਜੀ, ਇਹ ਸਰਜਰੀ ਕਰਾ ਕੇ ਆ ਗਿਆ, ਇਹ ਫਲਾਨਾ ਹੋ ਗਿਆ, ਧਮਕਾ ਹੋ ਗਿਆ। ਉਸ ਟਾਈਮ ਤੋਂ ਫਿਰ ਜਿਨ੍ਹਾਂ ਜਿਨ੍ਹਾਂ ਨੇ ਜ਼ਹਿਰ ਉਗਲਿਆ ਤੁਹਾਨੂੰ ਸਾਰਿਆਂ ਦਾ ਯਾਦ ਹੋਊਗਾ। ਫਿਰ ਬਾਬੇ ਬਿਲਕਣ ਲੱਗ ਪਏ, ਹਰਜੀਤ ਸਿੰਘ ਢੱਡਰੀਆਂ ਵਾਲਾ ਬਿਲਕਿਆ, ਜੋਗਿੰਦਰ ਉਗਰਾਹਾਂ ਬਿਲਕਿਆ, ਕਿਸਾਨ ਯੂਨੀਅਨ ਦਾ ਪ੍ਰਧਾਨ ਆ, ਸੁਖਬੀਰ ਬਾਦਲ, ਵਿਰਸਾ ਸਿੰਘ ਵਲਟੋਹਾ ਬਿਲਕਿਆ। ਫਿਰ ਸਾਰਿਆਂ ਦੇ ਜਿਹੜੇ ਕਿ ਦਹੱਤੜੀ ਜਿਹੜਾ ਇੱਕ ਰੋਣਾ ਹੁੰਦਾ ਹੈਗਾ, ਪਿੱਟ ਸਿਆਪਾ, ਜਿਵੇਂ ਕੋਈ ਮਰ ਗਿਆ ਹੁੰਦਾ ਇਹਨਾਂ ਦਾ ਵੱਡਾ, ਇਸ ਤਰ੍ਹਾਂ ਸਾਰੇ ਰੋਣ ਲੱਗ ਪਏ ਕਿ ਭਾਈ ਅਮ੍ਰਿਤਪਾਲ ਸਿੰਘ ਆ ਗਿਆ। ਅਮ੍ਰਿਤਪਾਲ ਸਿੰਘ ਦੇ ਆਉਣ ਦੇ ਨਾਲ ਹੀ ਹਜ਼ਾਰਾਂ ਨੌਜਵਾਨ ਸਾਡੀਆਂ ਮਾਵਾਂ ਭੈਣਾਂ ਦੇ ਜਿਹੜੀਆਂ ਕਿ ਵੱਡੀ ਗਿਣਤੀ ਵਿੱਚ ਜੁੜਨ ਲੱਗੀਆਂ।
ਖਾਲਸਾ ਬਹੀਰ ਤੋਂ ਸ਼ੁਰੂ ਹੋਇਆ ਕੰਮ ਲੱਖਾਂ ਲੋਕਾਂ ਦੀ ਤਾਦਾਦ ਭਾਈ ਅਮ੍ਰਿਤਪਾਲ ਸਿੰਘ ਨਾਲ ਵੱਧਦੀ ਗਈ ਤੇ ਵਿਰੋਧੀਆਂ ਦੀਆਂ ਜਿਹੜੀਆਂ ਨੀਂਦਾਂ ਨੇ ਉਹ ਉੜਦੀਆਂ ਗਈਆਂ। ਵਿਰੋਧੀਆਂ ਨੇ ਚਾਹਿਆ ਕਿ ਹੁਣ ਇਹ ਕੀ ਕੀਤਾ ਜਾਵੇ, ਇਹਦਾ ਹੱਲ ਕੀ ਆ। ਫਿਰ ਉਹਨਾਂ ਨੇ ਇੱਕ ਬੰਦੇ ਖਰੀਦੇ, ਬੰਦੇ ਜਿਹੜੇ ਖਰੀਦ ਕੇ ਇੱਕ ਅਜਨਾਲਾ ਮਾੜੀ ਜਿਹੀ ਘਟਨਾ ਹੋਈ ਆ, ਉਹਨੂੰ ਕਾਂਡ ਦੱਸ ਦਿੱਤਾ ਕਿ ਅਜਨਾਲਾ ਕਾਂਡ ਵਾਪਰਿਆ, ਜਾਣੀ ਕਿ ਬਦਨਾਮ ਕਰਕੇ, ਜਿਹੜਾ ਕਿ ਇਹ ਸਰਕਾਰਾਂ ਹਮੇਸ਼ਾ ਨੂੰ ਬਦਨਾਮ ਕਰਕੇ ਕਿਰਦਾਰ ਕੁਸ਼ੀ ਕਰਕੇ ਉਹਨੂੰ ਫੜਦੀਆਂ ਨੇ, ਗ੍ਰਿਫਤਾਰ ਕਰਦੀਆਂ ਨੇ। ਹਜ਼ਾਰਾਂ ਕਿਲੋਮੀਟਰ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ, ਸਾਲ ਦੀ NSA ਲਗਾ ਦਿੱਤੀ, ਪਰ 2 ਸਾਲ ਦੀ ਹੋਰ ਵਧਾ ਦਿੱਤੀ। ਫਿਰ ਤੁਹਾਨੂੰ ਪਤਾ ਕਿ ਕਿਵੇਂ ਸਾਰਾ ਮਰਡਰ ਹੁੰਦੇ ਨੇ ਪੰਜਾਬ ਦੇ ਵਿੱਚ। ਫਿਰ ਸਾਰਾ ਕੁਝ ਜਿਹੜਾ ਨਜ਼ਲਾ ਗਾ ਉਹ ਭਾਈ ਅਮ੍ਰਿਤਪਾਲ ਸਿੰਘ ਤੇ ਸੁੱਟਿਆ ਜਾਂਦਾ। ਭਾਈ ਅਮ੍ਰਿਤਪਾਲ ਸਿੰਘ ਨੂੰ ਬਦਨਾਮ ਕਰਨ ਦੇ ਲਈ ਹੱਦਾਂ ਤੱਕ ਜਿਹੜੇ ਕਿ ਇਹ ਚਮਚੇ ਨੇ ਸਰਕਾਰਾਂ ਨੇ ਖਰੀਦੇ ਨੇ, ਉਹ ਬਿਠਾਏ ਚਾਰ ਚੁਫੇਰੇ, ਲਓ ਵੀ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਤੁਸੀਂ ਹੁਣ ਇਹ ਤੁਸੀਂ ਬਕਵਾਸ ਕਰਨਾ, ਤੇ ਉਹਨਾਂ ਨੇ ਰੱਜ ਕੇ ਕੀਤਾ ਤੇ ਕਰ ਵੀ ਰਹੇ ਨੇ। ਉਹਨਾਂ ਲੋਕਾਂ ਦੇ ਆਪਦੇ ਪੱਲੇ ਧੇਲਾ ਨਹੀਂ, ਜਿਨ੍ਹਾਂ ਲੋਕਾਂ ਦੀ ਅਣਖ ਤੇ ਜ਼ਮੀਰ ਮਰ ਚੁੱਕੀ ਆ, ਉਹ ਭਾਈ ਅਮ੍ਰਿਤਪਾਲ ਸਿੰਘ ਦੇ ਖਿਲਾਫ ਜਿਹੜਾ ਜ਼ਹਿਰ ਉਗਲਣ ਲੱਗ ਪਏ। ਪਰ ਨਾ ਭਾਈ ਅਮ੍ਰਿਤਪਾਲ ਸਿੰਘ ਨੂੰ ਫਰਕ ਪਿਆ ਉਹਨਾਂ ਜ਼ਹਿਰ ਦਾ ਤੇ ਨਾ ਉਹਨਾਂ ਦੇ ਸਾਥੀ ਸੰਗੀਆਂ ਨੂੰ ਫਰਕ ਪਿਆ। ਆਖਰ ਭਾਈ ਅਮ੍ਰਿਤਪਾਲ ਸਿੰਘ ਨੂੰ 4 ਲੱਖ ਲੋਕਾਂ ਦੇ ਵੋਟਾਂ ਦੇ ਨਾਲ ਜਿਤਾ ਦਿੱਤਾ ਤੇ ਫਿਰ ਇਹਨਾਂ ਦੇ ਹੋਰ ਆ ਜਿਹੜਾ ਰੋਣਾ ਗਾ ਸ਼ੁਰੂ ਹੋ ਗਿਆ। ਫਿਰ ਇਹਨਾਂ ਨੇ ਟੂਣ ਦੂਜੂ ਫੜ ਲਈ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਜੀ ਸਹੁੰ ਨਹੀਂ ਚੁਕਾਉਣ, ਸਹੁੰ ਨਹੀਂ ਇਹ ਚੁੱਕਣ ਦਿੰਦੇ ਜੀ, ਸਹੁੰ ਨਹੀਂ ਚੱਕ ਸਕਦਾ ਭਾਈ ਅਮ੍ਰਿਤਪਾਲ ਸਿੰਘ। ਉਹਨੇ ਸਹੁੰ ਵੀ ਚੁੱਕ ਲਈ। ਫਿਰ ਕਹਿੰਦੇ ਜੀ ਪਾਰਲੀਮੈਂਟ 'ਚ ਨਹੀਂ ਜਾ ਸਕਦਾ, ਇਹਦੀ ਮੈਂਬਰਸ਼ਿਪ ਰੱਦ ਹੋਊ। ਅੱਜ ਵੀ ਮੀਡੀਆ ਉਹ ਕੂਕ ਕੂਕ ਕੇ ਜਿਹੜਾ ਮੈਂਬਰਸ਼ਿਪ ਰੱਦ ਹੋਣੀ, ਮੈਂਬਰਸ਼ਿਪ ਰੱਦ ਹੋਣ ਵਾਲੀ ਆ, ਫਲਾਨਾ ਹੋਣ ਵਾਲਾ, ਧਮਕ ਵਾਲਾ। ਮੈਂ ਪਹਿਲਾਂ ਵੀ ਕਿਹਾ ਤੇ ਅੱਜ ਵੀ ਕਹਿਣਾਗਾ, ਨਾ ਮੈਂਬਰਸ਼ਿਪ ਅੱਜ ਰੱਦ ਹੋਵੇ ਤੇ ਨਾ ਹੋਵੇ ਕੱਲ੍ਹ ਆ। ਜੇ ਮੈਂਬਰਸ਼ਿਪ ਰੱਦ ਕਰਨੀ ਆ, ਰੱਦ ਕਰਕੇ ਵੇਖ ਲਿਓ, ਫਿਰ ਪਤਾ ਲੱਗ ਜੂਗਾ ਕਿ ਸਿੱਖਾਂ ਦੇ ਵਿੱਚ ਕਿੰਨਾ ਕੁ ਬਲ ਆ ਕਿ ਕਿੰਨਾ ਕੁ ਸਿੱਖ ਦਾ ਜਿਹੜੀ ਇਹ ਫੁੱਟਬਾਲ ਵਾਂਗੂ ਆ, ਇੱਕ ਗੇਂਦ ਵਾਂਗੂ ਆ, ਜਿਸ ਤਰ੍ਹਾਂ ਜਿੰਨਾ ਤੁਸੀਂ ਦਬਾਓਗੇ ਓਨੇ ਸਿੱਖ ਕੌਮ ਉੱਪਰ ਉੱਠਦੀ ਆ। ਪਰ ਇਹ ਕਦੀ ਨਹੀਂ ਹੋਊਗਾ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਮੈਂਬਰਸ਼ਿਪ ਰੱਦ ਹੋਊਗੀ। ਹੁਣ 25 ਤਰੀਕ ਆ, 25 ਤਰੀਕ ਤੋਂ ਬਾਅਦ ਇੱਕ ਤਰੀਕ ਹੋਰ ਪੈ ਸਕਦੀ ਆ। 10 ਮਾਰਚ ਨੂੰ ਸੈਸ਼ਨ ਸ਼ੁਰੂ ਹੋਣ ਵਾਲਾ ਗਾ ਲੋਕ ਸਭਾ ਦਾ, ਉਹਦੇ ਵਿੱਚ ਭਾਈ ਅਮ੍ਰਿਤਪਾਲ ਸਿੰਘ ਨੂੰ ਜਾਣ ਦਾ ਮੌਕਾ ਮਿਲੂਗਾ। ਇਹ ਤੁਸੀਂ ਅੱਜ ਮੈਥੋਂ ਵੀਡੀਓ ਸਾਂਭ ਕੇ ਰੱਖ ਲਿਓ, ਲਿਖ ਕੇ ਲੈ ਲਓ। ਤੇ ਇਹ ਸਾਨੂੰ ਵੱਡੀ ਖਬਰ ਆ, ਜਿਹੜੇ ਕਿ ਭਾਈ ਅਮ੍ਰਿਤਪਾਲ ਸਿੰਘ ਨੂੰ ਹਰ ਵਾਰ ਟਰੋਲ ਕਰਦੇ ਨੇ, ਹਰ ਵਾਰ ਜਿਹੜੇ ਉੱਤੇ ਉਹ ਰੋਂਦੇ ਨੇ, ਚੀਕ ਚਿਹਾੜਾ ਪਿਆ ਹੋਇਆ ਮੀਡੀਆ ਦਾ, ਮੈਂਬਰਸ਼ਿਪ ਰੱਦ ਹੋਊਗੀ, ਮੈਂਬਰਸ਼ਿਪ ਰੱਦ ਹੋਣ ਵਾਲੀ ਆ, ਭਾਈ ਅਮ੍ਰਿਤਪਾਲ ਸਿੰਘ ਤੇ ਐ ਹੋ ਜੂ, ਵਾਹ ਹੋ ਜੂ।
ਜਿਹੜਾ ਬੰਦਾ ਜੇਲ੍ਹਾਂ ਦੇ ਵਿੱਚ ਜੇਲ੍ਹਾਂ ਭੁਗਤ ਰਿਹਾ ਗਾ, ਜਿਹੜਾ ਬੰਦੇ ਤੇ ਤਸ਼ੱਦਦ ਕਰ ਲਿਆ ਤੁਸੀਂ, ਉਹ ਮੈਂਬਰਸ਼ਿਪ ਰੱਦ ਕਰ ਲਓਗੇ ਤੇ ਕੀ ਮੈਂਬਰਸ਼ਿਪ ਰੱਦ ਕਰਕੇ ਤੁਸੀਂ ਕੀ ਸਿੱਖ ਕੌਮ ਨੂੰ ਖਤਮ ਕਰ ਦੋਗੇ? ਕੀ ਅੰਮ੍ਰਿਤਪਾਲ ਦੀ ਆਵਾਜ਼ ਜਾਂ ਉਹਨਾਂ ਦੇ ਸਾਥੀ ਦੀ ਆਵਾਜ਼ ਬੰਦ ਹੋ ਜੂਗੀ? ਇਹ ਆਵਾਜ਼ ਬੰਦ ਨਹੀਂ ਹੁੰਦੀ, ਹੋਰ ਬੁਲੰਦ ਹੋਊਗੀ, ਹੋਰ ਉੱਭਰੂਗੀ ਜੇ ਤੁਸੀਂ ਇਹ ਕਰਾ ਕਰਦੇ ਹੋ। ਪਰ ਇਹ ਸਰਕਾਰਾਂ ਜਿੰਨਾ ਮਰਜ਼ੀ ਜ਼ੋਰ ਲਾ ਲੈਣ, ਜੋ ਬੰਦਾ ਸੰਵਿਧਾਨ ਦੇ ਤਹਿਤ ਤੇ ਲੋਕਤੰਤਰ ਦੇ ਤਹਿਤ ਉਹਦੇ ਵਿੱਚ ਰਹਿ ਕੇ ਜਿਹੜਾ ਚੋਣ ਲੜਦਾ ਗਾ, ਉਹਨੂੰ ਸੰਵਿਧਾਨਕ ਹੱਕ, ਉਹਦਾ ਮੌਕਾ ਉਹਨੂੰ ਮਿਲਣਾ ਹੀ ਮਿਲਣਾ, ਉਹਦਾ ਖੋਹ ਨਹੀਂ ਸਕਦਾ। ਜੇ ਖੋਹ ਲਿਆ ਤਾਂ ਫਿਰ ਇਹ ਕਹਿ ਲਓ ਕਿ ਸਿੱਖਾਂ ਦੇ ਲਈ ਸਭ ਤੋਂ ਵੱਡੀ ਗੁਲਾਮੀ ਇਸ ਦੇਸ਼ ਦੇ ਵਿੱਚ ਆ। ਪਰ ਇਹ ਹੁੰਦਾ ਨਹੀਂ। ਮੈਨੂੰ ਪਤਾ ਹੈਗਾ ਕਿ ਇਹ ਜਿਹੜਾ ਹੈਗਾ ਇਹ ਮੀਡੀਆ ਹੈਗਾ ਸਿਰਫ ਆਪਣੇ ਵਿਊ ਲੈਣ ਦੇ ਵਾਸਤੇ ਰੌਲਾ ਪਾਉਂਦਾ ਹੈਗਾ, ਸਿਰਫ ਇੱਕ ਲੋਕਾਂ ਦੇ ਅੰਦਰ ਹੋਊਗਾ ਤੇ ਇੱਕ ਡਰ ਪੈਦਾ ਕਰਦਾ ਕਿ ਜਿਹੜੀਆਂ ਚੋਣਾਂ ਨੇ ਇਹ ਰੱਦ ਹੋ ਜੂ ਜੀ, ਇਹ ਸਿੱਖ ਚੋਣ ਜਿੱਤ ਕੇ ਵੀ ਜਿਹੜੇ ਕਿ ਹਾਰ ਜਾਂਦੇ ਨੇ, ਪਰ ਹਾਰਦੇ ਨਹੀਂ, ਇਹ ਹਰਾਉਂਦੇ ਨੇ। ਇਹ ਸਰਕਾਰਾਂ ਹਰਦੀਆਂ ਨੇ, ਇਹ ਵਿਰੋਧੀ ਹਾਰਦੇ ਨੇ। ਇਹ ਵਿਰੋਧੀ ਕਿਉਂ ਪਿੱਟਦੇ ਨੇ, ਕਿਉਂ ਜਿਹੜਾ ਪਿੱਟ ਸਿਆਪਾ ਪੈਂਦਾ ਹੈਗਾ ਇਹਨਾਂ ਦਾ? ਹੁਣ ਭਾਈ ਅੰਮ੍ਰਿਤਪਾਲ ਸਿੰਘ ਤੁਸੀਂ ਦੇਖ ਲਿਓ, ਆਉਣ ਵਾਲੇ ਟਾਈਮ ਦੇ ਵਿੱਚ ਮਾਰਚ, ਮਈ, ਜੂਨ ਦੇ ਤੋਂ ਐਂਡ ਤੱਕ ਤੁਸੀਂ ਦੇਖ ਲਿਓ, 30 ਤੋਂ 40 ਲੱਖ ਪਲੱਸ ਤੱਕ ਵੋਟ ਆ ਜਿਹੜੀ ਉਹ ਅੰਮ੍ਰਿਤਪਾਲ ਸਿੰਘ ਦੀ ਕਾਇਮ ਹੋ ਜਾਵੇਗੀ, ਮੈਂਬਰਸ਼ਿਪ ਕਾਇਮ ਹੋ ਜਾਵੇਗੀ। ਤਖਤ ਸ੍ਰੀ ਦਮਦਮਾ ਸਾਹਿਬ ਤੇ ਵਿਸਾਖੀ ਵਾਲੇ ਦਿਨ ਤੁਸੀਂ ਵੇਖਿਓ ਕਿ ਵੱਡਾ ਇਕੱਠ ਹੋਊਗਾ, ਲੱਖਾਂ ਦੀ ਤਾਦਾਦ ਦੇ ਵਿੱਚ ਲੋਕ ਜੁੜਨਗੇ। ਤੇ ਇਹਨਾਂ ਨੂੰ ਇਹੀ ਡਰ ਸਤਾ ਰਿਹਾ ਸਾਰੀਆਂ ਸਰਕਾਰਾਂ ਨੂੰ, ਇਕੱਲੀ ਪੰਜਾਬ ਸਰਕਾਰ ਨੂੰ ਨਹੀਂ, ਕੇਂਦਰ ਸਰਕਾਰ ਨੂੰ, ਅਕਾਲੀਆਂ ਨੂੰ, ਕਾਂਗਰਸੀਆਂ ਨੂੰ, ਕਿ ਸਾਡੀਆਂ ਕੁਰਸੀਆਂ ਤਾਂ ਖੁੱਸਦੀਆਂ ਜਾਂਦੀਆਂ ਨੇ। ਅਕਾਲੀ ਦਲ ਨੂੰ ਐ ਵੀ ਸਾਡਾ ਸਫਾਇਆ ਹੋਈ ਜਾਂਦਾ ਪੰਜਾਬ ਦੇ ਵਿੱਚ, ਦੋ ਟੋਟਰੂ ਰਹਿ ਗਏ ਜਿਹੜੇ ਰਹਿੰਦੇ ਆ, ਉਹ ਤੀਏ ਦਿਨ ਉੱਡ ਜਾਂਦੇ ਆ। ਇੱਕ ਨੂੰ ਮਨਾਉਂਦੇ ਆ, ਦੋ ਉੱਡ ਜਾਂਦੇ ਆ, ਦੋ ਨੂੰ ਮਨਾਉਂਦੇ ਆ, ਤਿੰਨ ਉੱਡ ਜਾਂਦੇ ਆ। ਜਾਣੀ ਕਿ ਬਾਦਲ ਦਾ ਜਿਹੜਾ ਅੰਤ ਸ਼ੁਰੂ ਹੋ ਚੁੱਕਿਆ ਹੈਗਾ ਤੇ ਇਹਨਾਂ ਦਾ ਅੰਤ ਜਿਹੜਾ ਐਂਡ ਜਿਹੜਾ ਹੋਊਗਾ ਉਹ ਬਹੁਤ ਹੀ ਮਾੜਾ ਹੋਵੇਗਾ। ਤੇ ਇਸ ਕਰਕੇ ਜਿਹੜਾ ਇਹ ਪ੍ਰੋਪੇਗੈਂਡਾ ਜਿਹੜਾ ਫੈਲਾਇਆ ਜਾ ਰਿਹਾ ਮੀਡੀਆ ਵੱਲੋਂ ਜਾਂ ਅਖੌਤੀ ਲੋਕਾਂ ਵੱਲੋਂ, ਅਖੌਤੀ ਲੋਕ ਨੇ ਜਿਹੜੇ ਕਿ ਵੱਖ-ਵੱਖ ਚੈਨਲਾਂ ਤੇ ਬੈਠੇ ਨੇ, ਤੇ ਉਹਨਾਂ ਵੱਲੋਂ ਜਿਹੜਾ ਕਿ ਇੱਕ ਨੈਗੇਟਿਵ ਜਿਹੜਾ ਹੈਗਾ ਸਿੱਖ ਕੌਮ ਦੇ ਅੰਦਰ ਜਿਹੜਾ ਫੈਲਾਇਆ ਜਾ ਰਿਹਾ, ਸਿੱਖ ਕੌਮ ਨੂੰ ਨੀਵਾਂ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਭਾਈ ਅੰਮ੍ਰਿਤਪਾਲ ਸਿੰਘ ਜਿਸ ਦਿਨ ਸੈਸ਼ਨ ਵਿੱਚ ਬੋਲਿਆ, ਉਸ ਦਿਨ ਇਹਨਾਂ ਦੀ ਚੀਕਾਂ ਨਿਕਲਦੀਆਂ ਵੇਖਿਓ, ਫਿਰ ਦੇਖੋ ਇਹਨਾਂ ਨੇ ਕਿਵੇਂ ਕਹਿਣਾ ਗਾ।
ਹੁਣ ਕਹਿਣਗੇ, ਉਸ ਤੋਂ ਬਾਅਦ ਕਹਿਣਗੇ ਜੀ ਪਰੋਲ ਤਾਂ ਉਹਨੂੰ ਮਿਲ ਗਈ, ਪਰ ਉਹਨੂੰ ਸੈਸ਼ਨ ਦੇ ਵਿੱਚ ਇਕੱਲੀ ਹਾਜ਼ਰੀ ਲਵਾਉਣ ਦਿੱਤੀ ਜਾਊਗੀ, ਉਹਨੂੰ ਬੋਲਣ ਨਹੀਂ ਦਿੱਤਾ ਜਾਊਗਾ। ਇਹ ਗੱਲ ਹੋ ਸਕਦੀ ਆ। ਇਹ ਗੱਲ ਹੋ ਸਕਦੀ ਆ ਕਿ ਭਾਈ ਅਮ੍ਰਿਤਪਾਲ ਸਿੰਘ ਦੀ ਹਾਜ਼ਰੀ ਜਿਹੜੀ ਉੱਤੇ ਬਰਕਰਾਰ ਹੋ ਜੇ ਤੇ ਉਹਨਾਂ ਨੂੰ ਬੋਲਣ ਦਾ ਜਿਹੜਾ ਮੌਕਾ ਨਾ ਦਿੱਤਾ ਜਾਵੇ। ਇਹ ਤਾਂ ਹੋ ਸਕਦੀ ਹੈ, ਇਹ ਤਾਂ ਧੱਕੇਸ਼ਾਹੀ ਕਰਨਗੇ, ਇਹ ਤਾਂ ਕਰੀ ਜਾਂਦੇ ਆ, ਇਹ ਜ਼ੋਰ ਅਜਮਾ ਸਕਦੇ ਆ, ਪਰ ਜਿਹੜਾ ਅਧਿਕਾਰ ਆ, ਜਿਹੜਾ ਹੱਕ ਆ, ਉਹ ਬੋਲਣ ਦਾ ਜ਼ਰੂਰ ਆ। ਪਰ ਜੇਕਰ ਇੱਥੇ ਕਹਿੰਦੇ ਕਿ ਆਜ਼ਾਦੀ ਆ, ਜੇ ਆਜ਼ਾਦੀ ਆ ਤਾਂ ਭਾਈ ਬੋਲਣ ਦਾ ਅਧਿਕਾਰ, ਬੋਲਣ ਦਾ ਹੱਕ ਸਭ ਨੂੰ ਆ। ਫਿਰ ਜੇ ਆਜ਼ਾਦੀ ਮੰਨਦੇ ਹੋ ਤੁਸੀਂ, ਹੁਣ ਪਤਾ ਲੱਗ ਜੂ ਭਾਈ ਅਮ੍ਰਿਤਪਾਲ ਸਿੰਘ ਨੂੰ ਕਿ ਜੇ ਬੋਲਣ ਦਾ ਮੌਕਾ ਮਿਲਦਾ ਫਿਰ ਤਾਂ ਮੰਨ ਲਾਂਗੇ ਆਜ਼ਾਦੀ ਆ, ਤੇ ਗੁਲਾਮੀ ਤਾਂ ਨਹੀਂ। ਪਹਿਲੇ ਹੀ ਸਿੱਖ ਪਹਿਲੇ ਹੀ ਕਹਿ ਰਹੇ ਆ ਕਿ ਅਸੀਂ ਗੁਲਾਮ ਆ, ਖਾਲਸਾ ਦੀ ਕਿਉਂ ਮੰਗ ਕਰਦੇ ਨੇ, ਖਾਲਸਾ ਰਾਜ ਦੀ ਕਿਉਂ ਮੰਗ ਕਰਦੇ ਨੇ, ਕਿਉਂ ਧਿਰਾਂ ਮੰਗ ਕਰਦੀਆਂ ਨੇ? ਇਹ ਕਿਤੇ ਸਰਕਾਰਾਂ ਨੇ ਸੋਚਿਆ, ਕਿਤੇ ਵਿਰੋਧੀਆਂ ਨੇ ਸੋਚਿਆ ਕਿ ਇਹਨਾਂ ਨੂੰ ਮੰਗ ਕਿਉਂ ਕਰਨੀ ਪੈ ਰਹੀ ਆ ਇਸ ਦੇਸ਼ ਦੇ ਵਿੱਚ? ਨਾ ਸਾਡੇ ਕੋਈ ਜੱਜ ਸਾਹਿਬਾਨ ਨੇ ਸੁਪਰੀਮ ਕੋਰਟ ਦੇ ਆ, ਨਾ ਹਾਈ ਕੋਰਟ ਦੇ ਆ, ਉਹਨਾਂ ਨੇ ਕਿਤੇ ਸਵਾਲ ਹੀ ਨਹੀਂ ਕੀਤਾ ਸਰਕਾਰਾਂ ਨੂੰ, ਭਾਈ ਸਿੱਖ ਖਾਲਿਸਤਾਨ ਦੀ ਮੰਗ ਕਿਉਂ ਕਰਦੇ ਨੇ, ਇਹਨਾਂ ਨੂੰ ਕੀ ਦਿੱਕਤ ਆ? ਪਰ ਉਹਨਾਂ ਨੂੰ ਪਤਾ ਕਿ ਅਸੀਂ ਵੀ ਨਿਆਂ ਨਹੀਂ ਮਿਲਦਾ ਕੋਰਟਾਂ ਦੇ ਵਿੱਚ। 30-30, 32-32 ਸਾਲਾਂ ਦੇ ਵਿੱਚ ਜਿਹੜੇ ਸਿੰਘ ਨੇ ਡਬਲ ਡਬਲ ਸਜ਼ਾਵਾਂ ਕੱਟੀ ਬੈਠੇ ਆ, ਉਹਨਾਂ ਨੂੰ ਨਿਆਂ ਨਹੀਂ ਮਿਲਦਾ। ਇਹ ਗੁਲਾਮੀ ਆ ਤੇ ਇਸ ਤੋਂ ਵੱਡੀ ਗੁਲਾਮੀ ਹੋਰ ਕੀ ਹੋਊਗੀ? ਇਸ ਦੇਸ਼ ਦੇ ਵਿੱਚ ਦੋ ਕਾਨੂੰਨ ਆ। ਹੁਣ ਮੰਨੇ ਕੋਈ ਨਾ ਮੰਨੇ, ਜਿਨ੍ਹਾਂ ਨੇ ਅੱਖਾਂ ਤੇ ਪੱਟੀਆਂ ਬੰਨ੍ਹ ਲਈਆਂ, ਕੰਨਾਂ ਦੇ ਵਿੱਚ ਰੂੰ ਪਾ ਲਈ ਤੇ ਆਪਾਂ ਕਹਿ ਲਈਏ ਕਿ ਜੀਭ ਨੂੰ ਤੋਪੇ ਲਾ ਲਏ ਜਾਂ ਚੇਪੀਆਂ ਲਾ ਲਈਆਂ, ਉਹਨਾਂ ਦੇ ਲਈ ਤਾਂ ਸਾਰਾ ਕੁਛ ਹੀ ਆ। ਤੇ ਉੱਲੂ ਵਾਲਾ ਕੰਮ ਆ ਜਿਨ੍ਹਾਂ ਦਾ ਕਿ ਰਾਤ ਨੂੰ ਦੀਂਹਦਾ, ਦਿਨੇ ਦੀਂਹਦਾ ਨਹੀਂ। ਇਹ ਅੱਜ ਲੋਕਾਂ ਦਾ ਹਾਲ ਹੋਇਆ ਪਿਆ ਗਾ। ਇਸ ਕਰਕੇ ਉਹਨਾਂ ਨੂੰ ਗੁਲਾਮੀ ਨਹੀਂ ਦਿਸ ਰਹੀ। ਉਹਨਾਂ ਨੂੰ ਲੱਗਦਾ ਕਿ ਹਨੇਰ ਤੇ ਦਿਨ ਇੱਕ ਹੀ ਆ, ਚਾਨਣ ਹੀ ਆ। ਤੇ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰੋ। ਭਾਈ ਅਮ੍ਰਿਤਪਾਲ ਸਿੰਘ ਹਾਜ਼ਰੀ ਲਵਾਊਗਾ ਤੇ ਬੋਲੂਗਾ ਵੀ। ਜਦੋਂ ਬੋਲਿਆ ਤੇ ਇਹਨਾਂ ਲੋਕਾਂ ਨੇ ਚੀਕਾਂ ਦੇਖਿਓ ਤੁਸੀਂ, ਚਿੰਘਾੜਾਂ ਦੇਖਿਓ ਮੀਡੀਆ ਤੇ ਦੂਜੇ ਲੋਕਾਂ ਦੀਆਂ ਪੈਂਦੀਆਂ, ਇਹ ਤੁਸੀਂ ਜ਼ਰੂਰ ਨੋਟ ਕਰ ਲਿਓ ਧਿਆਨ ਦੇ ਨਾਲ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।